Waheguru Ji Ka Khalsa, Waheguru Ji Ki Fateh ਜੀ। ਅੱਜ ਆਪਾਂ ਮੇਰੀ ਇਸ ਕਿਤਾਬ ਜਪੁ ਜੀ ਸਾਹਿਬ ਦੇ ਵਿੱਚ ਉੱਨੀਵੇਂ ਪੇਜ ਦੇ ਉੱਪਰ ਪਹਿਲੀ ਪੌੜੀ ਦੀ ਤੀਸਰੀ ਪੰਕਤੀ, ਜਿਹੜੀ ਕਿ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਪਾਰ ਦੀ ਗੱਲ ਕਰਾਂਗੇ ਜੀ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ, ਤੇ ਫਿਰ ਆਪਣੀ ਸੁਰਤ ਉੱਥੇ ਲੈ ਕੇ ਜਾਓ ਜਦੋਂ ਗਾਉਣਾ ਹੈ ਕਿ ਅਸੀਂ ਬੈਠੇ ਹਾਂ, ਸਾਡੇ ਨਾਲ ਸਾਡਾ ਯਾਰ ਨਾਨਕ ਬੈਠਾ ਹੈ, ਜਿਸ ਨੇ ਮੇਰੀ ਬਾਂਹ ਫੜੀ ਹੈ, ਸ਼ਬਦ ਗੁਰੂ ਨਾਨਕ ਦਾ ਬੋਲ ਮੇਰੇ ਨੇ, ਤਾਂ ਕਿ ਮੇਰੀ ਸਾਂਝ ਮੇਰੇ ਇਸ ਪ੍ਰਭੂ ਪਰਮਾਤਮਾ ਨਾਲ ਪੈ ਜੇ। ਤੇ ਅਰਦਾਸ ਬੇਨਤੀ ਹੋ ਰਹੀ ਹੈ, ਗੱਲਾਂ ਹੋ ਰਹੀਆਂ, ਮੇਰੇ ਮਾਲਕਾ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਪਾਰ। ਉਹ ਮੇਰੇ ਰੱਬ ਜੀ, ਮੇਰੇ ਇਸ ਤਨ ਦੀ ਭੁੱਖ ਦੇ ਨਾਲ ਮੇਰੇ ਮਨ ਦੀ ਭੁੱਖ ਨਹੀਂ ਮਿਟਦੀ। ਚਾਹੇ ਬੰਨਾ ਪੁਰੀਆਂ ਪਾਰ, ਬੰਨਾ ਹੁੰਦੀਆਂ ਜੀ ਪੰਡਾਂ, ਠੀਕ ਹੈ, ਜਿਹੜੇ ਮੇਰੇ ਵੀਰ ਮੇਰੇ ਭਰਾ ਖੇਤਾਂ 'ਚ ਕੰਮ ਕਰਦੇ ਪਤਾ ਤੂੜੀ ਦੀਆਂ ਪੱਠੇ ਦੀਆਂ ਪੰਡਾਂ ਬੰਨ੍ਹਦੇ ਹੁੰਦੇ ਸੀ ਜੀ। ਤੇ ਬੰਨਾ ਪੁਰੀਆਂ ਪਾਰ ਕੀ ਪੁਰੀਆਂ ਹੁੰਦੀਆਂ ਜਿਹੜੀਆਂ ਨੌ ਪੁਰੀਆਂ ਨੇ, ਭਵਨ ਨੇ, ਭਾਵ ਜਿਹੜੇ ਦੁਨੀਆ ਨੇ, ਜਿਹਨੂੰ ਨੌ ਪਲੈਨਟ ਕਹਿ ਦਿੰਦੇ ਹਾਂ ਜੀ ਆਪਾਂ, ਨੌ ਗ੍ਰਹਿ ਕਹਿੰਦੇ, ਭਾਵ ਉਹਨਾਂ ਗ੍ਰਹਿਾਂ ਦੀਆਂ ਵੀ ਤੁਸੀਂ ਪੰਡਾਂ ਭੰਨ ਲਓ। ਜੇ ਹੁਣ ਅਮਰੀਕਾ ਦੀ ਇੱਥੇ ਦੁਨੀਆ ਦੀ ਗੱਲ ਕਰੀਏ, ਇੰਡੀ ਅਰਥ ਦੀ ਗੱਲ ਕਰੀਏ ਆਪਾਂ, ਅਰਥ ਦੇ ਉੱਪਰ ਇੰਨੇ ਸੋਨੇ ਜਵਾਹਰਾਤ ਹੀਰੇ ਨੇ, ਠੀਕ ਹੈ, ਸਾਡੀ ਹੁਣ ਮਨੁੱਖ ਦੀ ਭੁੱਖ ਨਹੀਂ ਮਿਟਦੀ। ਪਹਿਲਾਂ ਆਪਾਂ ਅਰਥ ਕਰ ਲੈਂਦੇ ਹਾਂ ਜੀ। ਚੁੱਪਿਆਂ ਜਾਂ ਚੁੱਪੇ ਸੌਰੀ ਭੁੱਖਿਆਂ ਭੁੱਖ ਨਾ ਉਤਰੀ, ਭੁੱਖਿਆਂ ਭੁੱਖ ਦੇ ਅਧੀਨ ਰਿਹਾ, ਤ੍ਰਿਸ਼ਨਾ ਦੇ ਅਧੀਨ ਰਿਹਾ, ਲਾਲਚ ਦੇ ਅਧੀਨ ਰਿਹਾ, ਜਾਂ ਮਨ ਦੀ ਭੁੱਖ ਦੀ ਗੱਲ ਕਰੀਏ, ਭੁੱਖ ਨਾ ਉਤਰੀ, ਮਨ ਦੀ ਭੁੱਖ ਜਿਹੜੀ ਕਦੇ ਨਹੀਂ ਉਤਰਦੀ, ਠੀਕ ਹੈ, ਮਨ ਭਾਵ ਹੋਰ ਦੀ ਹੋਰ ਚਾਹੁੰਦਾ ਰਹਿੰਦਾ। ਜੇ ਬੰਨਾ ਪੁਰੀਆਂ ਭਾਵ ਚਾਹੇ ਸਾਰੀ ਦੁਨੀਆ ਦੀਆਂ ਤੁਸੀਂ ਪੰਡਾਂ ਬੰਨ ਲਓ। ਹੁਣ ਇਸ ਨੂੰ ਤਨ ਤੇ ਮਨ ਦੀ ਗੱਲ ਹੋ ਰਹੀ ਹੈ ਜੀ, ਠੀਕ ਹੈ, ਆਪਣੇ ਆਪ ਤੇ ਲੈ ਕੇ ਦੇਖ ਲਓ ਕਿ ਜੇ ਮੈਂ ਦੇਖਾਂ ਯਾਰ, ਪਹਿਲਾਂ ਸੋਚਦਾ ਸੀਗਾ, ਹੁਣ ਅੱਜ ਤੋਂ ਕਈ ਸਾਲ ਪਹਿਲਾਂ ਛੋਟੇ ਹੁੰਦੇ ਸੀ ਅਸੀਂ ਸੋਚਦੇ ਸੀ ਯਾਰ ਵੀ ਜੇ ਸਾਲ ਦੇ ਵੀਹ ਪੱਚੀ ਹਜ਼ਾਰ ਡਾਲਰ ਕਮਾ ਲਏ ਤਾਂ ਸਾਡਾ ਪੂਰਾ ਸੈੱਟ ਆ, ਸਾਨੂੰ ਇਹ ਤੋਂ ਵੱਧ ਕਮਾਉਣ ਦੀ ਲੋੜ ਨਹੀਂ, ਹੈ ਨਾ। ਅਤੇ ਹੁਣ ਜੇ ਗੱਲ ਕਰੀਏ ਲੱਖ ਡਾਲਰ 'ਚ ਵੀ ਕਈ ਵਾਰ ਕੁਛ ਵੀ ਨਹੀਂ ਹੁੰਦਾ। ਜਿਹੜੇ ਇੱਥੇ ਲੋਕ ਅਮਰੀਕਾ 'ਚ ਰਹਿੰਦੇ ਨੇ ਪਤਾ ਹੀ ਹੈ ਕਿ ਤੀਹ ਚਾਲੀ ਪਰਸੈਂਟ ਤਾਂ ਸਰਕਾਰ ਟੈਕਸ ਲੈ ਜਾਂਦੀ, ਉਹ ਤੋਂ ਬਾਅਦ ਘਰ ਦੇ ਰੈਂਟ ਇੰਨੇ ਹਾਈ ਨੇ ਜਾਂ ਘਰ ਦੀ ਮੋਰਗੇਜ ਇੰਨੀ ਹਾਈ ਨੇ, ਫਿਰ ਉਸ ਤੋਂ ਬਾਅਦ ਟੈਕਸਸ ਇੰਨੇ ਹੁੰਦੇ ਨੇ ਜਿਹੜਾ ਸਾਨੂੰ ਅਸੀਂ ਕਦੇ ਸੋਚਿਆ ਹੀ ਨਹੀਂ ਸੀ ਇਸ ਚੀਜ਼ ਬਾਰੇ। ਹੁਣ ਗਰੋਸਰੀ ਇੰਨੀ ਵੱਧ ਗਈ ਹੈ ਕਿ ਬੰਦੇ ਕੋਲ ਜਿਹੜੀ ਇਨਕਮ ਬਾਅਦ 'ਚ ਬਚਦੀ ਹੈ ਉਹ 'ਚ ਦੋ ਪਰਿਵਾਰਾਂ ਦਾ, ਦੋ ਮੀਆਂ ਬੀਵੀ ਦਾ ਗੁਜ਼ਾਰਾ ਕਰਨਾ ਵੀ ਕਈ ਵਾਰ ਔਖਾ ਹੋ ਜਾਂਦਾ, ਠੀਕ ਹੈ ਜੀ। ਇਸ ਲਈ ਬੰਦੇ ਦੀ ਲਾਲਸਾ ਹੋਰ ਦੀ ਹੋਰ ਵੱਧਦੀ ਜਾਂਦੀ ਹੈ, ਠੀਕ ਹੈ। ਕਈ ਵਾਰ ਬੰਦੇ ਕੋਲ ਮਿਲ ਵੀ ਜਾਂਦਾ ਜੋ ਹੁੰਦਾ, ਅਸੀਂ ਉਹ 'ਚ ਸੰਤੁਸ਼ਟ ਨਹੀਂ ਹੁੰਦੇ, ਸਾਨੂੰ ਹੁੰਦਾ ਵੀ ਹੋਰ ਮਿਲ ਜੇ, ਠੀਕ ਹੈ। ਜਿਹਦੇ ਕੋਲ ਕਾਰ ਹੁੰਦੀ ਹੈ, ਸਾਈਕਲ ਵਾਲਾ ਕਹਿੰਦਾ ਕਿ ਮੈਨੂੰ ਕਾਰ ਮਿਲ ਜੇ ਮੈਂ ਸੁੱਖ ਹੋ ਜਾਊਂਗਾ, ਕਾਰ ਵਾਲਾ ਕਹਿੰਦਾ ਮੈਨੂੰ ਬੱਸ ਜਹਾਜ਼ ਮਿਲ ਜੇ ਮੈਂ ਖੁਸ਼ ਹੋ ਜਾਊਂਗਾ, ਜਹਾਜ਼ ਵਾਲਾ ਕਹਿੰਦਾ ਮੈਨੂੰ ਸ਼ਿੱਪਾਂ ਮਿਲ ਜਾਣ ਜਾਂ ਮੈਨੂੰ ਰੋਕਟ ਮਿਲ ਜੇ ਮੈਂ ਮਾਰਸ ਗ੍ਰਹਿ 'ਤੇ ਚਲੇ ਜਾਵਾਂ ਖੁਸ਼ ਹੋ ਜਾਊਂਗਾ। ਇਸ ਲਈ ਬੰਦੇ ਦੀ ਭੁੱਖ ਅੱਗੇ ਦੀ ਅੱਗੇ ਵਧੀ ਜਾਂਦੀ ਹੈ ਜੀ। ਹੁਣ ਦੁਨੀਆ 'ਚ ਕਿੰਨੇ ਬਿਲੀਅਨੇਅਰ ਬੈਠੇ, ਕਿੰਨੇ ਟ੍ਰਿਲੀਅਨੇਅਰ ਬੈਠੇ ਜਿਨ੍ਹਾਂ ਕੋਲ ਇੰਨਾ ਪੈਸਾ, ਉਹਨਾਂ ਨੂੰ ਕੁਛ ਕਰਨ ਦੀ ਲੋੜ ਨਹੀਂ, ਪਰ ਉਹਨਾਂ ਅੰਦਰ ਹੋਰ ਵੀ ਲਾਲਸਾ ਹੈਗੀ।
ਜਿੰਨੇ ਦੁਨੀਆ ਦੇ ਮਿਲੀਅਨਰ ਟ੍ਰਿਲੀਅਨਰ ਬੈਠੇ। ਦੂਜੀ ਗੱਲ ਹੈ ਜੀ, ਮਨੀ ਦਾ ਕਨਸੈਪਟ ਅਸੀਂ ਤਿਆਰ ਕੀਤਾ, ਜੇ ਅਸੀਂ ਚਾਹੀਏ ਜਿਹਦੀ ਮਰਜ਼ੀ ਸੇਵਾ ਕਰ ਸਕਦੇ ਹਾਂ, ਠੀਕ ਹੈ। ਸੇਵਾ ਗੁਰੂ ਨਾਨਕ ਦਾ ਜਿਹੜਾ ਹੁਕਮ ਸੀਗਾ ਵੰਡ ਛਕੋ, ਇੱਥੇ ਸੀ, ਕਿਉਂਕਿ ਇਹਦੇ ਵਿੱਚ ਕੋਈ ਊਚ ਨੀਚ ਨਹੀਂ ਰਹਿ ਜਾਂਦਾ। ਹੁਣ ਦੇਣ ਵਾਲਾ ਹੋਰ ਹੈ ਜੀ ਅਤੇ ਲੈਣ ਵਾਲੇ ਹੋਰ ਨੇ, ਠੀਕ ਆ। ਜਦੋਂ ਵੰਡ ਕੇ ਛਕਦੇ ਹਾਂ, ਉਹ 'ਚ ਬਰਾਬਰਤਾ ਹੁੰਦੀ ਹੈ। ਪਰ ਮਾਫ ਕਰਨਾ ਹੁਣ ਇਹ ਵੀ ਸਿੱਖ ਧਰਮ ਵਿੱਚ ਨਹੀਂ ਰਹੀ ਜੀ, ਠੀਕ ਹੈ। ਹੁਣ ਅਸੀਂ ਭੈਣ ਭਰਾ ਹੀ ਕਈ ਵਾਰ ਆਪਸ ਵਿੱਚ ਲੜ ਪੈਂਦੇ ਹਾਂ, ਕਿਸੇ ਇੱਕ ਨਿੱਕੀ ਜਿਹੀ ਕੰਧ ਪਿੱਛੇ ਲੜ ਪੈਂਦੇ ਹਾਂ, ਇੱਕ ਨਿੱਕੀ ਜਿਹੀ ਚੀਜ਼ ਪਿੱਛੇ ਲੜ ਪੈਂਦੇ ਹਾਂ, ਕਿਸੇ ਨੇ ਕੁਛ ਕਹਿ ਤਾ ਉਹਦੇ ਨਾਲ ਲੜ ਪੈਂਦੇ ਹਾਂ। ਲਾਲਚ ਇੰਨਾ ਵੱਧ ਗਿਆ ਜੀ, ਠੀਕ ਹੈ। ਪਤਾ ਨਹੀਂ ਪਰਮਾਤਮਾ ਜਾਣਦਾ, ਤੁਹਾਡੀਆਂ ਤੁਸੀਂ ਜਾਣਦੇ ਹੋ, ਤੁਹਾਡੇ ਮਨ ਦੀ ਗੱਲ ਹੈ, ਮੇਰੀ ਮੇਰੇ ਮਨ ਦੀ ਜਾਣਦਾ, ਮੇਰਾ ਪਰਮਾਤਮਾ ਜਾਣਦਾ, ਠੀਕ ਹੈ। ਗੱਲ ਇਹ ਸਾਂਝ ਕਰੋ, ਉਸ ਪਰਮਾਤਮਾ ਨਾਲ ਗੱਲ ਕਰੋ। ਜਦੋਂ ਅਰਦਾਸ ਬੇਨਤੀ ਕਰਨੀ ਹੈ, ਮੇਰੇ ਮਾਲਕਾ ਸਬਰ ਸੰਤੋਖ ਬਖਸ਼ੀ, ਜਿੰਨਾ ਦਿੱਤਾ ਇਹਦੇ ਵਿੱਚ ਸਾਨੂੰ ਤੂੰ ਸਬਰ ਦੇ ਨਾਲ ਸੰਤੋਖ ਦੇ ਨਾਲ ਰਹਿਣ ਨੂੰ ਦੇ ਦੇ, ਠੀਕ ਹੈ। ਬਸ ਆਹੀ ਕੁਛ ਚਾਹੀਦਾ। ਪਰਮਾਤਮਾ ਕੋਲੋਂ ਸ਼ੁਕਰਾਨਾ ਮੰਗ ਲਓ, ਸਬਰ ਮੰਗ ਲਓ, ਉਸ ਨਾਲ ਉਸ ਨੂੰ ਮੰਗ ਲਓ, ਹੌਲੀ ਹੌਲੀ ਉਸਦੇ ਗੁਣ ਜਿਹੜੇ ਸਬਰ ਸੰਤੋਖ ਵਾਲੇ ਗੁਣ ਉਹ ਵੀ ਸਾਡੇ ਵਿੱਚ ਆ ਜਾਣਗੇ। ਬਸ ਪਰਮਾਤਮਾ ਨਾਲ ਸਾਂਝ ਪਾਈਏ। ਜਿਸ ਹਿਸਾਬ ਨਾਲ ਤੁਹਾਡਾ ਦਿਲ ਕਰਦਾ ਤੁਸੀਂ ਇਸ ਪੌੜੀ ਨੂੰ ਗਾ ਸਕਦੇ ਆ। ਅੱਜ ਜਿਵੇਂ ਗਾਇਆ ਸੀ, ਮੇਰੀ ਆਮ ਗਾਇਕ ਦੇ ਨਾਲ ਥੋੜ੍ਹੀ ਵੱਖਰੀ ਸੀ, ਹਰ ਵਾਰ ਵੱਖੋ ਵੱਖਰੀ ਹੋ ਜਾਂਦੀ ਹੈ, ਪਰਮਾਤਮਾ ਜਾਣਦਾ ਜਿਵੇਂ ਸਾਂਝ ਪੈਂਦੀ ਜਾਂਦੀ ਹੈ ਬੋਲ ਬਦਲਦੇ ਜਾਂਦੇ ਨੇ। ਮੈਂ ਫਿਰ ਦੱਸ ਦੇਵਾਂ, ਮੈਂ ਕੋਈ ਗਵੱਈਆ ਨਹੀਂ ਹਾਂ, ਇਸ ਲਈ ਮੇਰੇ ਬੋਲਾਂ ਨੂੰ ਮਾਫ ਕਰਨਾ ਜੀ। ਕੋਸ਼ਿਸ਼ ਇਹ ਕਰਨੀ ਹੈ ਸਾਂਝ ਉਸ ਪਰਮਾਤਮਾ ਨਾਲ ਪਾਉਣੀ ਹੈ, ਠੀਕ ਹੈ। ਤੁਹਾਡੀ ਤੁਹਾਡਾ ਲਾਹਾ ਤੁਹਾਨੂੰ ਮਿਲਣਾ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਠੀਕ ਹੈ। ਤੁਸੀਂ ਆਪਣਾ ਕਰਨਾ, ਮੈਂ ਜੋ ਸਿੱਖਿਆ, ਜੋ ਮੈਂ ਮੈਂ ਤੁਹਾਡੇ ਨਾਲ ਆਪਣਾ ਐਕਸਪੀਰੀਅੰਸ ਸਾਂਝਾ ਕਰ ਰਿਹਾ, ਮੈਂ ਤੁਹਾਨੂੰ ਸਿਖਾਉਣ ਦੀ ਕੋਸ਼ਿਸ਼ ਨਹੀਂ ਕਰ ਰਿਹਾ, ਕੀ ਪਤਾ ਤੁਹਾਨੂੰ ਮੇਰੇ ਨਾਲੋਂ ਵੱਧ ਪਤਾ ਹੋਵੇ। ਨੌਲੇਜ ਹਰ ਇੱਕ ਕੋਲੇ ਹੈ ਜੀ, ਪਰ ਉਹ ਵਰਤ ਨਹੀਂ ਰਹੇ। ਮੈਂ ਤੁਹਾਨੂੰ ਸਿਰਫ ਜਿਹੜੀ ਤੁਹਾਡੇ ਕੋਲ ਨੌਲੇਜ ਪਈ ਆ, ਤੁਹਾਡੇ ਕੋਲ ਜਿਹੜਾ ਗਿਆਨ ਪਿਆ, ਮੈਂ ਸਿਰਫ ਤੁਹਾਨੂੰ ਵਰਤਣ ਲਈ ਕਹਿ ਰਿਹਾ। ਸਿਆਣਾ ਹਰ ਕੋਈ ਹੈ ਜੀ, ਹਰ ਕੋਲੇ ਕੋਈ ਸਿਆਣਪ ਹੈਗੀ ਆ, ਨੌਲੇਜ ਹੈਗੀ ਆ, ਅਸੀਂ ਜਾਣ ਕੇ ਵੀ ਅਸੀਂ ਅਣਜਾਣੀਆਂ ਕਰਦੇ ਹਾਂ, ਠੀਕ ਹੈ। ਗੁਰਬਾਣੀ 'ਚ ਬੜਾ ਪਿਆਰਾ ਸ਼ਬਦ ਹੈ ਜੀ, ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ। ਕੀ ਇਹ ਮਨ ਆ ਜਿਹੜਾ ਨਾ ਸਾਰੀਆਂ ਗੱਲਾਂ ਜਾਣਦਾ ਹੈ, ਸਾਰੀਆਂ ਗੱਲਾਂ ਜਾਣਦਾ, ਪਰ ਜਾਣਦਾ ਹੋਇਆ ਵੀ ਇਹ ਔਗਣ ਕਰਦਾ। ਮੈਂ ਤੁਹਾਨੂੰ ਸਿਰਫ ਇਹ ਕਹਿ ਰਿਹਾ ਕਿ ਤੁਹਾਡੇ ਕੋਲ ਨੌਲੇਜ ਹੈ, ਜਾਣਦੇ ਤੁਸੀਂ ਸਭ ਕੁਛ ਹੈ, ਬਸ ਸਿਰਫ ਤੁਸੀਂ ਇੱਕ ਵਾਰ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਚਾਹੇ ਇਹੀ ਪੰਕਤੀ ਪੰਜ ਦਸ ਵਾਰ ਉਸ ਨਾਲ ਸਾਂਝ ਪਾਉਣ ਦੀ ਕੋਸ਼ਿਸ਼ ਕਰੋ, ਤਾਂ ਕਿ ਤੁਹਾਡੀ ਪ੍ਰੀਤ ਉਸ ਪ੍ਰਭੂ ਪਰਮਾਤਮਾ ਨਾਲ ਬਣਾਵੇ ਜੀ। ਅੱਜ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, Waheguru Ji Ki Fateh ਜੀ।